ਸਾਰੀ ਗੱਲਬਾਤ ਸਾਡੇ ਮਾਨਯੋਗ ਡੀਜੀਪੀ ਰੇਲਵੇ ਦੇ ਧਿਆਨ ਵਿੱਚ ਲਿਆਂਦੀ ਗਈ ਹੈ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ASI ਮੱਸਾ ਸਿੰਘ ਨੰਬਰ 1137 GRP ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਰਹੀ ਹੈ। ਵੀਡੀਓ ਦੇ ਵਿੱਚ ਜਿਹੜਾ ਅਸੀਂ ਉਹਨੂੰ ਧਿਆਨ ਨਾਲ ਦੇਖਿਆ, ਉਹਦੇ ਵਿੱਚ ਉਹ ਸਿਰਫ ਧੱਕਾ ਮੁੱਕੀ ਹੋ ਰਹੀ ਹੈ, ਜਿਸ ਨਾਲ ਸਿਰਫ ਮਿਸਬਿਹੇਵ ਦਿਖ ਰਿਹਾ ਹੈ। ਯਾਤਰੀਆਂ ਦੀ ਸੁਰੱਖਿਆ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਉਹਨਾਂ ਨਾਲ ਹੀ ਜੇ ਅਸੀਂ ਮਿਸਬਿਹੇਵ ਕਰਾਂਗੇ, ਹੈ ਨਾ, ਤੇ ਉਹ ਸਾਡਾ ਅਕਸ ਖਰਾਬ ਹੁੰਦਾ ਹੈਗਾ। ਇੱਕਾ ਤੁੱਕਾ ਕੋਈ ਇੱਕ ਜਿਹੜਾ ਮੁਲਾਜ਼ਮ ਸਾਡੇ ਇੱਦਾਂ ਦਾ ਕੁਝ ਕਰ ਜਾਂਦੇ ਨੇ, ਮੇ ਬੀ ਹੋ ਸਕਦਾ ਹੈ ਇਹਦੇ ਪਿੱਛੇ ਕੋਈ ਹੋਰ ਸਟੋਰੀ ਨਿਕਲੇ ਜਦੋਂ ਅਸੀਂ ਇਹਨੂੰ ਪ੍ਰੋਪਰ ਉਹਦੇ 'ਚ ਕਰੀਏ, ਹੈ ਨਾ। ਹੈਗਾ, ਪਰ ਇਹੀ ਹੈ ਕਿ ਵੀ ਜਿਹੜਾ ਵੀ ਮੁਲਾਜ਼ਮ ਇੱਦਾਂ ਯੂਨੀਫਾਰਮ ਦੇ ਵਿੱਚ, ਹੈ ਨਾ, ਦਿਖੇਗਾ ਮਿਸਬਿਹੇਵ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਲਿਆਂਦੀ ਜਾਏਗੀ। ਉਕਤ ਘਟਨਾ ਬਾਰੇ ਪਤਾ ਕਰਨ ਤੇ ਪਾਇਆ ਗਿਆ ਕਿ ਮਿਤੀ 2/11/25 ਨੂੰ ਟ੍ਰੇਨ ਅਮਰਪਾਲੀ ਐਕਸਪ੍ਰੈਸ ਵਿੱਚ ਐਸਕੋਰਟ ਪਾਰਟੀ ਪਰ ਤਾਇਨਾਤ ASI ਮੱਸਾ ਸਿੰਘ, ਲੋਕਲ ਰੈਂਕ ਹੈ 1137 GRP ਵੱਲੋਂ ਕਿਸੇ ਯਾਤਰੀ ਨਾਲ ਬਦਸਲੂਕੀ ਕੀਤੀ ਗਈ ਹੈ। ਇਸ ਸੰਬੰਧੀ ਸਾਰੀ ਗੱਲਬਾਤ ਸਾਡੇ ਮਾਨਯੋਗ ਡੀਜੀਪੀ ਰੇਲਵੇ ਦੇ ਧਿਆਨ ਵਿੱਚ ਲਿਆਂਦੀ ਗਈ ਹੈ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ASI ਮੱਸਾ ਸਿੰਘ ਨੰਬਰ 1137 GRP ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਮ, ਕੀ ਹੋਇਆ ਕਿਸੇ ਵੀਡੀਓ ਦੇ ਵਿੱਚ? ਕੀ ਕਲੈਰੀਫਾਈ ਕੁਝ ਪਤਾ ਲੱਗਿਆ ਸਾਹਮਣੇ ਵੀ ਕੀ ਕਾਰਨ ਸੀਗਾ?
ਵੀਡੀਓ ਦੇ ਵਿੱਚ ਜਿਹੜਾ ਅਸੀਂ ਉਹਨੂੰ ਧਿਆਨ ਨਾਲ ਦੇਖਿਆ, ਉਹਦੇ ਵਿੱਚ ਉਹ ਸਿਰਫ ਧੱਕਾ ਮੁੱਕੀ ਹੋ ਰਹੀ ਹੈ, ਜਿਸ ਨਾਲ ਸਿਰਫ ਮਿਸਬਿਹੇਵ ਦਿਖ ਰਿਹਾ ਉਹਦੇ 'ਚ ਕਿ ਵੀ ਮਿਸਬਿਹੇਵ ਉਹਦੇ ਹੋਇਆ ਹੈਗਾ। ਤੇ
ਮੈਮ, ਇਹ ਕਿਹੜੇ ਰੇਲਵੇ ਸਟੇਸ਼ਨ ਦੀ ਸੀ, ਕਿੱਥੇ ਦੀ ਵੀਡੀਓ ਸੀ?
ਇਹ ਟ੍ਰੇਨ ਅਮਰਪਾਲੀ ਦੇ ਵਿੱਚ,
ਇਹ ਕਿਹੜੀ ਜਗ੍ਹਾ ਦੀ ਵੀਡੀਓ ਸੀ?
ਲੋਕੇਸ਼ਨ ਤੇ ਚਲਦੀ ਟ੍ਰੇਨ ਦੇ ਵਿੱਚ ਹੈਗੀ ਹੈ ਅੰਮ੍ਰਿਤਸਰ। ਅੰਮ੍ਰਿਤਸਰ ਤੇ ਐਸਕੋਰਟ ਪਾਰਟੀ ਸਾਡੀ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਹੈ, ਉਹਦੇ ਵਿੱਚ ਇਹ ਮੁਲਾਜ਼ਮ ਹੈਗਾ।
ਮੈਂ ਮੈਸੇਜ ਕੀ ਦੇਣਾ ਚਾਹੁੰਦੇ ਆਪਾਂ ਕਿ ਜੇ ਕੋਈ ਥੋੜਾ ਜਿਹਾ ਮਿਸਬਿਹੇਵ ਕਰਦੇ, ਯਾਨੀ ਕਿ ਉਹਦੇ ਖਿਲਾਫ ਵੀ ਰੇਲਵੇ ਕੋਈ ਬਰਦਾਸ਼ਤ ਨਹੀਂ ਕਰੇਗੀ?
ਯੈਸ, ਬਿਲਕੁਲ। ਮਿਸਬਿਹੇਵ, ਦੇਖੋ, ਯਾਤਰੀਆਂ ਦੀ ਸੁਰੱਖਿਆ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਉਹਨਾਂ ਨਾਲ ਹੀ ਜੇ ਅਸੀਂ ਮਿਸਬਿਹੇਵ ਕਰਾਂਗੇ, ਹੈ ਨਾ, ਤੇ ਉਹ ਸਾਡਾ ਅਕਸ ਖਰਾਬ ਹੁੰਦਾ ਹੈਗਾ ਪੁਲਿਸ ਦਾ। ਤੇ ਉਹਦੇ ਲਈ ਇਹੀ ਹੈ ਕਿ ਵੀ ਜੋ ਵੀ ਕਰੇਗਾ ਇੱਦਾਂ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਅਨੁਸ਼ਾਸਨੀ ਉਹ ਹੋਏਗੀ ਹੋਏਗੀ।
ਮੈਮ, ਜਿਹਦੇ ਸ਼ਰਾਰਤੀ ਅਨਸਰਾਂ ਵੱਲੋਂ ਬਾਰ-ਬਾਰ ਜਿਹੜਾ ਕਿ ਕਈ ਰੇਲਵੇ ਸਟੇਸ਼ਨਾਂ ਨੂੰ ਉਡਾਉਣ ਦੀਆਂ ਵੀ ਧਮਕੀਆਂ ਦਿੱਤੀਆਂ ਗਈਆਂ। ਕਈ ਜਗ੍ਹਾ ਦੇਖਿਆ ਗਿਆ ਤੁਹਾਡੇ ਜਿਹੜੇ ਬੂਥ ਬਣੇ ਪਏ GRP ਦੇ, ਉੱਥੇ ਮੁਲਾਜ਼ਮ ਤਾਇਨਾਤ ਨਹੀਂ ਸੀ। ਜਾਂ ਤਾਂ ਕੋਸੋ ਆਪਰੇਸ਼ਨ ਵੀ ਦਿਖਦੇ ਆ ਜਾਂ ਉੱਦਾਂ ਸਰਚ ਵੀ ਦਿਖਦੇ, ਲੇਕਿਨ ਮੁਲਾਜ਼ਮ ਉੱਥੇ ਤਾਇਨਾਤ ਨਹੀਂ ਹੁੰਦੇ ਕੋਈ ਵੀ।
ਦੇਖੋ, ਮੁਲਾਜ਼ਮਾਂ ਦੀ ਜਿਹੜੀ ਹੈਗੀ ਹੈ ਆਲਰੇਡੀ ਫੋਰਸ ਦੀ ਤੁਹਾਨੂੰ ਸਭ ਨੂੰ ਪਤਾ ਲੱਗ ਰਿਹਾ ਕਿ ਕਮੀ ਹੋ ਰਹੀ ਹੈ, ਹੈ ਨਾ। ਫਿਰ ਵੀ ਅਸੀਂ ਆਪਣੀ ਡਿਊਟੀਜ਼ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮਾਨਯੋਗ ਡੀਜੀ ਸਾਹਿਬ ਦੇ ਧਿਆਨ 'ਚ ਸਾਰਾ ਕੁਝ ਹੈਗਾ। ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਅਸੀਂ ਪਲੇਟਫਾਰਮਸ ਨੂੰ ਕਵਰ ਕਰ ਸਕੀਏ, ਬਟ ਫਿਰ ਵੀ ਮੁਲਾਜ਼ਮਾਂ ਦੀ ਕਮੀ ਕਰਕੇ ਕਿਤੇ ਨਾ ਕਿਤੇ ਇਹ ਇਸ਼ੂ ਹੋ ਜਾਂਦਾ ਹੈਗਾ। ਪਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੂਰਾ ਅਸੀਂ RPF ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਯੂਜ਼ ਕਰ ਸਕੀਏ ਤੇ ਆਪਣੀ ਡਿਊਟੀ।
ਲੱਗਦਾ ਹੈ ਕਿ ਪੁਲਿਸ ਤੇ ਵਗੈਰਾ ਕੁਝ?
ਬਿਲਕੁਲ ਬਿਲਕੁਲ ਕੀਤਾ ਜਾਂਦਾ ਹੈਗਾ। RPF ਤੇ GRP ਮਿਲ ਕੇ ਜਿਹੜਾ ਹੈਗਾ ਜੁਆਇੰਟ ਆਪਰੇਸ਼ਨ ਕਰਦੇ ਨੇ। ਉਹਦੇ ਵਿੱਚ ਡਿਊਟੀਆਂ ਜਿਹੜੀਆਂ ਨੇ ਹੋਰ ਜ਼ਿਆਦਾ ਅੱਛੀ ਤਰੀਕੇ ਨਾਲ, ਹੈ ਨਾ, ਪਬਲਿਕ ਨਾਲ ਬਿਹੇਵ ਅੱਛੇ ਤਰੀਕੇ ਨਾਲ ਕੀਤਾ ਜਾ ਕੇ। ਇਹ ਇੱਕਾ ਤੁੱਕਾ ਕੋਈ ਇੱਕ ਜਿਹੜਾ ਮੁਲਾਜ਼ਮ ਸਾਡੇ ਇੱਦਾਂ ਦਾ ਕੁਝ ਕਰ ਜਾਂਦੇ ਨੇ, ਮੇ ਬੀ ਹੋ ਸਕਦਾ ਹੈ ਇਹਦੇ ਪਿੱਛੇ ਕੋਈ ਹੋਰ ਸਟੋਰੀ ਨਿਕਲੇ ਜਦੋਂ ਅਸੀਂ ਇਹਨੂੰ ਪ੍ਰੋਪਰ ਉਹਦੇ 'ਚ ਕਰੀਏ, ਹੈ ਨਾ। ਤੇ ਪਰ ਫਿਰ ਵੀ ਹੁਣ ਜਿੱਦਾਂ ਕਿ ਵੀਡੀਓ ਵਾਇਰਲ ਹੋਇਆ ਹੈ, ਉਹਦੇ 'ਚ ਦਿਖ ਰਿਹਾ ਕਿ ਸਾਡੇ ਮੁਲਾਜ਼ਮ ਦਾ ਉਹਦੇ 'ਚ ਫਾਲਟ ਦਿਖ ਰਿਹਾ ਹੈਗਾ ਕਿ ਉਹ ਮਿਸਬਿਹੇਵ ਕਰ ਰਿਹਾ ਹੈ ਨਾ।
ਮੁਲਾਜ਼ਮ ਉੱਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ?
ਅਸੀਂ ਆਪਣੀ, ਹਾਂ, ਅਸੀਂ ਅਨੁਸ਼ਾਸਨ ਜਿਹੜੀ ਸਾਡੀ ਜੋ ਬਣਦੀ ਕਾਰਵਾਈ ਹੈ, ਉਹ ਅਸੀਂ ਅਮਲ 'ਚ ਲਿਆ ਰਹੇ ਹਾਂ। ਠੀਕ ਹੈ, ਅੱਜ ਹੀ ਸਾਡੇ ਧਿਆਨ 'ਚ ਲਿਆਂਦਾ ਹੈ, ਹੈ ਨਾ।
ਡਿਸਪਲਿਨਰੀ ਐਕਸ਼ਨ। ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਪੁਲਿਸ ਨਾਲ ਕੋਆਰਡੀਨੇਟ ਕਰਨਾ?
ਹਾਂ, ਦੇਖੋ, ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਦੇਖੋ, ਆਪਣੀ ਜਦੋਂ ਵੀ ਤੁਸੀਂ ਟ੍ਰੇਨ 'ਚ ਚੜ੍ਹੇ ਹੋ, ਸਫ਼ਰ ਕਰ ਰਹੇ ਹੋ, ਤਾਂ ਕਨਫਰਮ ਕਰੋ ਕਿ ਤੁਸੀਂ ਪ੍ਰੋਪਰ ਆਪਣੀ ਟਿਕਟ ਲਈ ਹੈ, ਹੈ ਨਾ। ਮੈਂ ਇਹੀ ਦੇਖਣ ਚਾਹੁੰਦਾ ਕਿ ਹਾਂ, ਟਿਕਟ ਦੇ ਬਿਨਾਂ ਜਿਹੜਾ ਉਹਦੇ 'ਚ ਚੜ੍ਹ ਜਾਂਦੇ ਆ, ਕੁਛ ਨਾ ਕੁਛ ਉੱਥੇ ਟੀਟੀ ਨਾਲ ਜਾਂ ਸਾਡੇ, ਹੈ ਨਾ, ਮੁਲਾਜ਼ਮਾਂ ਨਾਲ ਕੋਈ ਇੱਦਾਂ ਦੇ ਇਸ਼ੂ ਨੂੰ ਲੈ ਕੇ ਹੋ ਵੀ ਜਾਂਦਾ ਹੈਗਾ। ਅਤੇ ਪਬਲਿਕ ਨੂੰ ਜਿਹੜਾ, ਕਿਉਂਕਿ ਸਾਡੇ ਕੋਲ ਪਹਿਲਾਂ ਹੀ ਮੁਲਾਜ਼ਮ ਘੱਟ ਹੈਗੇ ਆ, ਅਤੇ ਉਹਦੇ 'ਚ ਵੀ ਐਸਕੋਰਟ 'ਚ ਵੀ ਅਸੀਂ ਇੱਕ ਇੱਕ ਡੱਬੇ 'ਚ ਇੱਕ ਇੱਕ ਮੁਲਾਜ਼ਮ ਨਹੀਂ ਜਿਹੜਾ ਸਾਡਾ ਉੱਥੇ ਡਿਊਟੀ ਪਰਫੋਰਮ ਕਰ ਸਕਦਾ, ਰਾਈਟ? ਇੱਕ ਟ੍ਰੇਨ ਦੇ ਵਿੱਚ ਮੁਸ਼ਕਿਲ ਨਾਲ ਤਿੰਨ ਜਾਂ ਚਾਰ ਇੰਨੇ ਕੁ ਮੁਲਾਜ਼ਮ ਹੁੰਦੇ ਆ। ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਉਹ ਆਪਣੀ ਡਿਊਟੀ ਜਿਹੜੀ ਹੈਗੀ ਪੂਰੀ ਪੂਰੀ ਕਵਰ ਕਰ ਸਕਣ ਟ੍ਰੇਨ ਨੂੰ, ਹੈ ਨਾ। ਕਿਤੇ ਇੱਦਾਂ ਹੋ ਵੀ ਜਾਂਦਾ ਹੈਗਾ, ਪਰ ਇਹੀ ਹੈ ਕਿ ਵੀ ਜਿਹੜਾ ਵੀ ਮੁਲਾਜ਼ਮ ਇੱਦਾਂ ਯੂਨੀਫਾਰਮ ਦੇ ਵਿੱਚ, ਹੈ ਨਾ, ਦਿਖੇਗਾ ਮਿਸਬਿਹੇਵ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਲਿਆਂਦੀ ਜਾਏਗੀ।
ਇਸ ਇੰਸੀਡੈਂਸ ਵਿੱਚ ਮੈਡਮ ਲੱਗਿਆ ਕੋਈ ਟਿਕਟ ਨੂੰ ਲੈ ਕੇ ਹੀ ਇਹਦੀ ਸ਼ੁਰੂਆਤ ਹੁੰਦੀ ਹੈ ਜਾਂ ਕਾਰਨ ਕੋਈ ਹੋਰ ਹੁੰਦਾ?
ਨਹੀਂ, ਇਹ ਕੋਈ ਨਹੀਂ ਹੈਗਾ। ਇਹ ਤਾਂ ਮੈਂ ਜਸਟ ਇੱਕ ਤੁਹਾਨੂੰ ਦੱਸ ਰਹੀ ਹਾਂ ਵੀ ਕਈ ਤਕਰੀਬਨ ਅਸੀਂ ਦੇਖਦੇ ਹਾਂ ਕਿ ਵੀ ਪੈਸੇਂਜਰ ਚੜ੍ਹ ਜਾਂਦੇ ਨੇ ਇੱਦਾਂ ਹੀ, ਹੈ ਨਾ, ਅਤੇ ਕਈ ਇਸ਼ੂ ਹੁੰਦੇ ਨੇਗੇ ਉਹਦੇ ਵਿੱਚ, ਹੈ ਨਾ। ਪਰ ਇਹ ਕੋਈ ਜ਼ਰੂਰੀ ਨਹੀਂ ਕਿ ਇਹਦੇ 'ਚ ਵੀ ਇਹੀ ਹੋਇਆ ਹੋਵੇ, ਪਰ ਇਸ਼ੂਸ ਨਹੀਂ, ਹਲੇ ਹੁਣ ਪਤਾ ਚੱਲੇਗਾ ਇਹ ਤੋਂ ਬਾਅਦ ਅਸੀਂ, ਹੈ ਨਾ।
ਕੋਈ ਇਸ਼ੂ ਸਾਹਮਣੇ ਆਇਆ ਵੀ ਆਖਰ ਰੀਜ਼ਨ ਕੀ ਸੀ?
ਮੈਮ, ਪਿਛਲੇ ਦਿਨਾਂ ਦੇ ਵਿੱਚ।
ਫਿਲਹਾਲ ਅਸੀਂ ਉਹਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ 'ਚ ਲਿਆ ਰਹੇ ਹਾਂ। ਬਿਲਕੁਲ, ਸਾਡੀ ਜਿਹੜੀ ਹੈਗੀ ਹੈ ਐਸਕੋਰਟਸ ਦਾ ਇਹੀ ਕੰਮ ਹੈ, ਸਾਡੀ CIA ਇਹੀ ਕੰਮ ਕਰਦੇ ਨੇਗੇ, ਉਹਨਾਂ ਦਾ ਇਹੀ ਕੰਮ ਹੈ। ਜਿੱਥੇ ਵੀ ਸਾਨੂੰ ਇੱਦਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਡਾਊਟ ਹੁੰਦਾ ਹੈਗਾ, ਹੈ ਨਾ, ਆਪਣੇ ਤਰੀਕੇ ਨਾਲ ਅਸੀਂ ਜਿਹੜੀ ਸਰਚ ਕਰਦੇ ਹਾਂ ਅਤੇ ਜਿਹੜਾ ਵੀ ਫੜਿਆ ਜਾਂਦਾ ਉਹਦੇ ਖਿਲਾਫ ਜਿਹੜੀ ਕਾਰਵਾਈ ਲਿਆਂਦੀ ਜਾਂਦੀ ਹੈ ਅਮਲ ਵਿੱਚ।
ਇੱਕ ਹੋਰ ਮੈਮ।
ਬਿਲਕੁਲ ਕਰ ਵੀ ਰਹੇ ਹਾਂ, ਸਰਚ ਆਪਰੇਸ਼ਨ ਕੰਟੀਨਿਊ ਹੋ ਵੀ ਰਹੇ ਹੈ। ਸਾਡੇ ਜਿਹੜੇ ਆਊਟਰ 'ਤੇ ਵੀ ਜਿਹੜੀ ਹੈਗੀ ਡਿਊਟੀਆਂ ਲੱਗਦੀਆਂ ਮੁਲਾਜ਼ਮਾਂ ਦੀਆਂ, ਉਹਨਾਂ ਦਾ ਕੰਮ ਇਹੀ ਹੁੰਦਾ ਹੈਗਾ ਵੀ ਹਾਂ, ਆਊਟਰ 'ਤੇ ਕਿਤੇ ਸਾਈਡਾਂ 'ਤੇ ਕੁਛ ਇੱਦਾਂ ਦਾ ਅਗਰ ਹੋ ਰਿਹਾ ਤਾਂ ਉਹ ਕਾਰਵਾਈ ਅਮਲ 'ਚ ਲਿਆਂਦੇ ਜਦੋਂ ਵੀ ਫੜੇ ਜਾਂਦੇ ਆ।